ਆਹੋ, ਕੁੜੀ ਨੇ।
ਕੁੜੀ ਨੇ। ਮੇਰੀ ਗੱਡੀ, ਮੇਰੀ ਗੱਡੀ ਹੈ।
ਤੂੰ ਨਾਲ ਹੀ।
ਗੱਲ ਹੋ ਗਈ।
ਪਿੱਛੇ ਪਿੱਛੇ।
ਸਰ, ਕੀ ਮੈਟਰ ਕੀ ਹੋਇਆ ਪੂਰਾ ਇਹ ਤੇ?
ਮੈਟਰ ਆ, ਮੈਂ ਇੱਥੇ ਅਦਾਲਤ ਵਿੱਚ ਆਪਣੀ ਤਰੀਕ ਭੁਗਤਣ ਆਇਆ ਸੀਗਾ। ਇੱਕ 8ਵੀਂ ਮੰਜ਼ਲ ਤੋਂ ਇੱਕ 20-22 ਸਾਲ ਦੀ ਲੜਕੀ ਨੇ ਉੱਤੋਂ ਛਲਾਂਗ ਮਾਰ ਕੇ ਸੁਸਾਈਡ ਕਮਿਟ ਕਰ ਲਈ ਉੱਥੇ ਆ ਸਾਹਮਣੇ ਮੇਰੇ ਸਾਹਮਣੇ।
ਪਤਾ ਲੱਗਾ ਜੀ ਕਾਹਦੇ ਲਈ ਕੀਤੀ ਹੈ, ਕਿੱਥੋਂ ਆਈ ਸੀ ਕੁੜੀ?
ਦੇਖੋ, ਹਾਲੇ ਪੁਲਿਸ ਉਹਨੂੰ ਲੈ ਗਈ ਹੈ, ਉਹਨੂੰ ਹਸਪੀਟਲ ਲੈ ਕੇ ਗਏ ਇੱਥੇ ਮੇਰੇ ਸਾਹਮਣੇ ਕਾਰ 'ਚ ਪਾ ਕੇ। ਹਾਲੇ ਇਨਵੈਸਟੀਗੇਸ਼ਨ ਕਰੂਗੀ ਪੁਲਿਸ ਕਿਸ ਪਰਪਸ ਲਈ ਕੀਤੀ, ਕਿਉਂ ਕੀਤੀ ਉਹਨੇ ਸੁਸਾਈਡ। ਨੈਚੁਰਲੀ ਦੁਖੀ ਹੋਣੀ ਹੈ ਜਾਂ ਅੱਜ ਕੱਲ੍ਹ ਹਰ ਬੰਦਾ ਇਨਸਾਫ ਤੋਂ ਦੁਖੀ ਹੈ ਕਿ ਛੇਤੀ ਛੇਤੀ ਇਨਸਾਫ ਨਹੀਂ ਮਿਲ, ਤਾਂ ਹੀ ਉਹਨੇ ਆ ਸੁਸਾਈਡ ਕਮਿਟ ਕੀਤੀ ਹੈ, ਤਾਂ ਹੀ ਉਹਨੇ ਦੁਖੀ ਹੋ ਕੇ ਉੱਥੋਂ ਛਾਲ ਮਾਰੀ ਹੈ, ਨਹੀਂ ਤਾਂ ਸ਼ੌਂਕ ਨਾਲ।
ਤੇ ਲੱਗਦਾ ਵੀ ਇਨਸਾਫ ਨਹੀਂ ਮਿਲਿਆ।
ਐਕਸਪਾਇਰ ਹੋ ਗਈ ਸੀ, ਹੈਗੀ ਹਜੇ ਵੀ ਜਿੰਦੀ ਸੀ ਜਦੋਂ ਲੈ ਕੇ ਗਏ?
ਹਾਂਜੀ, ਨਹੀਂ, ਉਹ ਕਾਫੀ ਉਦੋਂ ਗਿਰਦੇ ਉਹ।
ਡੈਥ ਹੋ ਗਈ ਸੀ।
ਹਾਂਜੀ, ਮੇਰੇ ਹਿਸਾਬ ਨਾਲ ਮੁਸ਼ਕਲ ਹੀ ਹੁੰਦਾ ਬਚਣਾ, ਜਿਸ ਕੰਡੀਸ਼ਨ 'ਚ ਉਹਨੂੰ ਲੈ ਕੇ ਗਏ ਕਾਰ 'ਚ, ਮੁਸ਼ਕਲ ਹੀ ਬਚੇ।
ਅੱਛਾ, ਠੀਕ ਹੈ। ਇਹ ਕਿਹੜੀ ਜਗ੍ਹਾ ਸੀ ਮਾਰੀ ਛਾਲ ਇਹਨੇ?
ਹਾਂਜੀ, 8th floor ਤੋਂ ਸਾਹਮਣੇ ਮੇਰੇ ਉਧਰ ਸਾਹਮਣੇ ਪਾਰਕ ਵਾਲੀ ਸਾਈਡ।
ਕੀ ਮੈਟਰ ਕੀ ਹੈ, ਕਿਉਂ ਲੋਕ ਦੁਖੀ?
ਮੈਟਰ ਸਰ ਪਤਾ ਨਹੀਂ, ਉੱਪਰੋਂ ਦੀ ਅਸੀਂ ਤਾਂ ਮੌਕੇ ਤੇ ਨਹੀਂ ਸੀਗੇ। ਉੱਪਰੋਂ 8ਵੀਂ ਮੰਜ਼ਿਲ ਤੇ ਕੁੜੀ ਨੇ ਛਲਾਂਗ ਲਗਾਈ ਆ।
ਹੂੰ
ਉਸ ਤੋਂ ਬਾਅਦ ਉਹਨੂੰ ਇੱਥੋਂ ਐਡਵੋਕੇਟਸ ਲੈ ਕੇ ਗਏ ਆ। ਹਾਲੇ ਤੱਕ ਉਹਦਾ ਕੁਝ ਪਤਾ ਨਹੀਂ, ਵੈਸੇ ਕਹਿ ਰਹੇ ਆ ਮੇਬੀ ਉਹ ਨਹੀਂ ਹੈਗੀ ਰਹੀ, ਉਹ ਡੈਥ ਹੋ ਚੁੱਕੀ ਹੈ ਉਹਦੀ।
ਹੂੰ
ਬਾਕੀ ਕੁਝ ਕਲੀਅਰ ਨਹੀਂ, ਹਲੇ ਲੈ ਕੇ ਗਏ ਆ, ਪੁਲਿਸ ਵੀ ਆਪਣੀ ਇਨਕੁਆਇਰੀ ਕਰ ਰਹੀ ਹੈ।
ਤੇ ਕੁਛ ਉਮਰ ਦਾ ਪਤਾ ਲੱਗਿਆ ਅੰਦਾਜ਼ਾ?
ਉਮਰ ਉਹਦੀ ਜੋ ਫੋਟੋ ਜਾਂ ਵੀਡੀਓ ਦੇਖੀ ਆ, ਉਹ ਤੋਂ 23-24 ਸਾਲ ਲੱਗਦੀ ਹੈ ਦੇਖਣ ਤੋਂ, ਬਾਕੀ ਇਨਕੁਆਇਰੀ ਤੋਂ ਬਾਅਦ ਹੀ ਪਤਾ ਲੱਗਣਾ।
ਹਾਂ ਹਾਂ। ਤੇ ਕੋਈ ਸੀਸੀ ਕੈਮਰਾ ਫੁਟੇਜ ਵਗੈਰਾ, ਕੋਈ ਫੋਟੋ ਵਗੈਰਾ ਆਈ ਤੁਹਾਡੇ ਕੋਲ?
ਸੀਸੀਟੀਵੀ ਹਲੇ ਤਾਂ ਨਹੀਂ, ਵੀਡੀਓ ਆਈ ਹੈ, ਵੀਡੀਓ ਕਲਿੱਪਸ ਲੋਕਾਂ ਨੇ ਪਾਏ ਨੇ ਇੱਥੇ, ਐਡਵੋਕੇਟਸ ਨੇ ਪਾਇਆ ਗਰੁੱਪਾਂ ਦੇ ਵਿੱਚ।
ਤੇ ਲੱਗਦਾ ਇਨਸਾਫ ਦੇ ਤੋਂ ਦੁਖੀ ਹੋ ਕੇ ਇਹ ਕਦਮ ਚੱਕਿਆ?
ਨਹੀਂ ਸਰ, ਦੇਖੋ ਜਦੋਂ ਕੋਰਟ ਵਿੱਚ ਆਪਾਂ ਆਉਂਦੇ ਹਾਂ ਨਾ, ਥੋੜ੍ਹੇ ਪੇਸ਼ੈਂਸ ਤਾਂ ਰੱਖਣੇ ਪੈਂਦੇ ਆ। ਇਨਸਾਫ ਹੈ ਤੇ ਹਰ ਇੱਕ ਨੂੰ ਮਿਲਦਾ, ਇਹੋ ਜਿਹੀ ਗੱਲ ਨਹੀਂ ਇਨਸਾਫ ਨਹੀਂ ਮਿਲਦਾ। ਕਈਆਂ ਦੇ ਪੇਸ਼ੈਂਸ ਜਿਹੜੇ ਆ ਉਹ ਜ਼ਿਆਦਾ ਲੂਜ਼ ਹੋ ਜਾਂਦੇ ਆ, ਇਸ ਕਰਕੇ ਉਹ ਨਹੀਂ ਉਹਨੂੰ ਕਰ ਪਾ ਰਹੇ ਤੇ ਉਹਨੇ ਇਹ ਤੋਂ ਦੁਖੀ ਹੋ ਕੇ ਛਲਾਂਗ ਲਗਾ ਲਈ।
ਤੇ ਲੱਗਿਆ ਮੈਡਮ, ਜਿੱਦਾਂ ਕੋਈ ਮੋਬਾਈਲ ਵਗੈਰਾ ਉਹਦੇ ਕੋਲੋਂ ਮਿਲਿਆ, ਕੋਈ ਆਈਡੀ ਪ੍ਰੂਫ ਵਗੈਰਾ ਮਿਲਿਆ ਕੋਈ?
ਸਰ, ਇਹਦੇ ਬਾਰੇ ਹਾਲੇ ਕੁਝ ਨਹੀਂ ਪਤਾ। ਜਦੋਂ ਲੜਕੀ ਗਿਰੀ ਹੈ, ਇਮੀਡੀਏਟ ਉਹਨੂੰ ਲੈ ਕੇ ਗਏ ਹਸਪੀਟਲ। ਉਹ ਤਾਂ ਹੁਣ ਬਾਅਦ ਵਿੱਚ ਉਹ ਇਨਕੁਆਇਰੀ ਕਰ ਰਹੇ ਆ, ਥੋੜੀ ਦੇਰ ਤੱਕ ਪਤਾ ਲੱਗ ਜਾਊਗਾ।
ਪ੍ਰੇਮਪਾਲ ਸਿੰਘ ਸਰਾਂ ਐਡਵੋਕੇਟ।
ਸਰ, ਕੀ ਮੈਟਰ ਕੀ ਸੀ? ਕੁਝ ਕਾਰਨ ਪਤਾ ਲੱਗਿਆ ਜੀ?
ਮੈਟਰ ਕੋਰਟ 'ਚ ਹੀ ਆਈ ਸੀਗੀ ਇਹ ਲੜਕੀ।
ਹਾਂਜੀ।
ਤੇ ਡਿਟੇਲ ਤਾਂ ਹਜੇ ਪਤਾ ਲੱਗੂਗਾ ਕੀ ਹੈਗੀ, ਇਨਵੈਸਟੀਗੇਸ਼ਨ ਹੁੰਦੀ ਹੈ।
ਹਾਂ।
ਤੇ ਫਿਲਹਾਲ ਤਾਂ ਇੰਨਾ ਹੀ ਆ ਵੀ ਉੱਤੋਂ ਜੰਪ ਕੀਤਾ ਉਹਨੇ।
ਅੱਛਾ।
ਤੇ ਉਹਦੇ ਮੁਤਾਬਕ ਉਹਦੀ ਜਿਹੜੀ ਇੰਜਰੀ ਹੋਈ ਹੈ।
ਕਿੰਨੀ ਮੰਜ਼ਲ ਸੀ ਸਰ ਘੱਟੋ ਘੱਟ?
7 ਫਲੋਰ ਤੋਂ, 7th floor ਤੋਂ।
ਹੈ? ਤੇ ਸੱਤਵੀਂ ਔਰ ਕੋਈ ਅੱਠਵੀਂ ਕਹਿ ਰਿਹਾ, ਕੋਈ ਸੱਤਵੀਂ ਕਹਿ ਰਿਹਾ।
ਹਾਂਜੀ। ਨਹੀਂ, ਸੱਤਵੀਂ ਫਲੋਰ ਤੋਂ, ਸੱਤਵੀਂ ਮੰਜ਼ਿਲ ਤੋਂ।
ਸੱਤਵੀਂ ਮੰਜ਼ਲ ਤੋਂ। ਤੇ ਕੁਝ ਨਾਮ ਵਗੈਰਾ, ਕੁਝ ਉਮਰ?
ਨਹੀਂ, ਨੌ ਹਜੇ ਕੁਝ ਨਹੀਂ ਪਤਾ ਲੱਗਿਆ।
ਉਮਰ ਕਿੰਨੀ ਕੁ ਹੋਊਗੀ ਲਗਭਗ?
ਉਮਰ 17 18 ਦੇ 20 ਤੇ।
ਕਿਵੇਂ ਮੌਕੇ ਤੇ ਡੈਥ ਹੋ ਗਈ ਕਿ ਕਿੰਨਾ ਸੀਰੀਅਸ ਸੀ?
ਨਹੀਂ, ਡੈਥ ਨਹੀਂ ਹਜੇ, ਇੱਥੋਂ ਤਾਂ ਲੈ ਗਏ ਸੀ ਹਸਪੀਟਲ ਵਿੱਚ।
ਅੱਛਾ।
ਹਾਂ, ਉਸ ਤੋਂ ਬਾਅਦ ਹਸਪੀਟਲ ਤੋਂ ਬਾਅਦ ਪਤਾ ਲੱਗੂਗਾ ਵੀ ਕੀ ਹੈ।
ਤੇ ਕੀ ਲੱਗਦਾ ਵੀ ਕੋਈ ਤਰੀਕ ਵਗੈਰਾ ਤੇ ਆਈ ਸੀ ਜਾਂ ਤਰੀਕ ਤੇ ਆਈ ਸੀ?
ਹਾਂ, ਡੇਟ ਤੇ ਤਰੀਕ ਤੇ ਆਈ ਸੀਗੀ।
ਕਿਉਂ ਕਾਰਨ ਲੱਗਦਾ ਵੀ ਜੇ ਇਨਸਾਫ ਤੋਂ ਦੁਖੀ ਹੋ ਗਈ ਜਿੱਦਾਂ ਕਿੱਦਾਂ?
ਹੋ ਸਕਦਾ, ਪੋਸੀਬਿਲਿਟੀ ਹੋ ਸਕਦੀ ਹੈ।
ਠੀਕ। ਤੇ ਹਸਪੀਟਲ ਲੈ ਗਏ ਨੇ ਹੁਣ?
ਹਾਂ, ਹਸਪੀਟਲ ਹੈ।
ਠੀਕ ਪੂਰਾ।
ਇਹ ਅਫਸਰ ਦੱਸਣਗੇ ਬਾਈ।
ਨਹੀਂ, ਅਫਸਰ ਤਾਂ ਦੱਸਣਗੇ। ਵੈਸੇ ਕਿੰਨੇ ਵਜੇ ਦਾ ਵਾਕਿਆ ਸੀ ਇਹ?
ਅਫਸਰ ਦੱਸਣਗੇ, ਅਫਸਰ। ਮੈਂ ਤਾਂ ਹੁਣੇ ਆਇਆ।
ਤੇ ਜਿਹੜੀ ਇਹ ਛਾਲ ਮਾਰੀ, ਕਿੰਨੇ ਮੰਜ਼ਲ ਤੋਂ ਵੈਸੇ ਮਾਰੀ ਹੈ?
ਇਹ ਵੀ ਪਤਾ ਨਹੀਂ ਬਾਈ, ਹਲੇ ਕਲੀਅਰ ਨਹੀਂ ਹਲੇ।
ਹਾਈ। ਅਜੇ ਕਲੀਅਰ ਨਹੀਂ ਹੈ। ਕੁੜੀ ਹਸਪੀਟਲ ਲੈ ਗਏ ਕਿ ਇੱਥੇ ਹੀ ਹੈ ਕੋਈ?
ਹਸਪੀਟਲ ਲੈ ਗਏ।
ਹਸਪੀਟਲ ਲੈ ਗਏ ਸਿਵਲ 'ਚ?
ਇਹ ਨਹੀਂ ਪਤਾ ਕਿੱਥੇ ਲੈ ਗਏ।
ਅੱਛਾ, ਤੇ ਜਿਹੜੀ ਇਹ ਕੋਰਟ ਕੰਪਲੈਕਸ ਹੈ ਭਾਜੀ?
ਹੂੰ, ਕੋਰਟ ਕੰਪਲੈਕਸ।
ਕਿ ਕਿੰਨੀ ਮੰਜ਼ਲ ਤੋਂ ਵੈਸੇ ਛਾਲ ਮਾਰੀ ਹੈ, ਆਈਡੀਆ ਕੁਛ ਹੋਊਗਾ?
ਆਈਡੀਆ ਨਹੀਂ, ਪਤਾ ਨਹੀਂ ਬਾਈ, ਹਲੇ ਕਲੀਅਰ ਨਹੀਂ ਹੈ ਹਲੇ।
ਹਾਂਜੀ, ਵੈਰੀਫਾਈ ਕਰਦੇ ਪਏ ਹੋ?
ਹੂੰ।
ਠੀਕ ਹੈ। ਕਿਹੜੇ ਥਾਣੇ ਦਾ ਮਾਮਲਾ ਸਰ, ਇਹਨਾਂ ਦੱਸ ਦਿਓ।
ਇਹ 5 ਨੰਬਰ ਦਾ ਹੈ।
5 ਨੰਬਰ ਥਾਣੇ ਦਾ। ਤੁਹਾਡਾ ਕੀ ਨਾਮ ਹੈ ਜੀ?
ਇਹ ਅਸੀਂ ਚੰਦ ਸਿੰਘ।
ਚੱਲ, ਤੇ ਕੁੜੀ ਦੀ ਉਮਰ ਕਿੰਨੀ ਕੁ ਹੋਣੀ ਲਗਭਗ ਭਾਜੀ?
ਆਈਡੀਆ ਹਲੇ ਕੁਝ ਨਹੀਂ ਬਾਈ।
ਠੀਕ ਹੈ ਜੀ।